ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕੋਟਲਾ ਡੂਮ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਤੇ ਲਾਗੇ ਸ਼੍ਰੀ ਰਾਮ ਤੀਰਥ ਆ। ਸਾਹਿਬ ਸਿੰਘ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਜਰਸੀਆਂ ਦਿਖਾਉਣੀਆਂ, ਤਿੰਨੇ ਦੀਆਂ ਤਿੰਨੇ ਗੱਬਣਾ ਹੈ। ਗੱਬਣਾ ਇੱਥੇ ਆਓ ਆਪਣੇ, ਇੱਕ ਸੂਈ ਆ ਤੇ ਦੋ ਗੱਬਣਾ ਵਾ।
ਇੱਕ ਸੂਈ ਜੋ।
ਸੂਈ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਖੜੋ ਤੇ ਗੱਬਣਾ ਆਪਣੀਆਂ ਪਾਸ ਕਰਕੇ ਤੇ ਵੇਖ ਚਾਖ ਕੇ ਤਸੱਲੀ ਕਰਕੇ ਪਸ਼ੂ ਖਰੀਦੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ ਵੀਰ ਜੀ, ਵਧੀਆ।
ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਹਾਂਜੀ ਹਾਂਜੀ, ਵੇਖ ਗਿਆ ਵੀਰ ਜੀ।
ਅੱਜ ਫਿਰ ਤਿੰਨ ਇਕੱਠੀਆਂ ਕਰ ਲਈਆਂ ਨਾ।
ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦਿਓ ਫਿਰ।
ਨਾਮ ਮੇਰਾ ਸਾਹਿਬ ਸਿੰਘ ਜੀ, ਪਿੰਡ ਕੋਟਲਾ ਡੂਮ, ਜ਼ਿਲ੍ਹਾ ਅੰਮ੍ਰਿਤਸਰ, ਲਾਗੇ ਸ਼੍ਰੀ ਰਾਮ ਤੀਰਥ।
ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਹੈਗਾ 9781228722।
ਠੀਕ ਆ।
ਹਾਂਜੀ
ਤੇ ਆ ਜਿਹੜੀ ਪਹਿਲੇ ਨੰਬਰ ਤੇ ਗਾਂ ਆ, ਕਿੰਨਵਾਂ ਸੂਆ ਸੂਣੀ ਜੇ?
ਹਾਂਜੀ। ਇਹ ਤੀਜਾ ਸੂਆ ਸੂਣੀ ਵੀਰ ਜੀ।
ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਵੀਰ ਜੀ ਘਰ ਵਾਲੇ ਕਹਿੰਦੇ 15 ਤੋਂ ਪਲੱਸ ਹੀ ਪੀ ਦਿੱਤਾ ਉਹਨੇ।
ਅੱਛਾ, ਠੀਕ ਆ।
ਹਾਂਜੀ
ਜੇ ਕੋਈ ਅਜੇ 5-7 ਦਿਨ ਖੜਦੀ ਆ ਨਾ ਸੁਣ, ਖੋਲੋ ਫਿਰ, ਤੋਰ ਦਈਏ ਇੱਕ ਵਾਰੀ ਨੂੰ।
ਹਾਂਜੀ, ਲੈ ਜਾਣੇ 2-4 ਦਿਨ। ਹਾਂਜੀ,
ਤੇ ਆਹ ਥਣ ਇਹਦੇ ਇੱਕ ਵਾਰੀ ਦੇਖ ਸਕਦੇ ਆ ਆਪਾਂ ਲਾਗੇ ਤੋਂ, ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਵਾ। ਬਾਕੀ ਮਿਲਕ ਵੀ ਦੇਖ ਸਕਦੇ ਜੀ।
ਥੱਲੇ ਤਿਆਰ ਆ ਪੂਰੀ, ਵਿਖਾ ਦੇ ਭਰਾ।
ਬਾਕੀ ਥੱਲੇ ਉਸ ਤਰ੍ਹਾਂ ਤਿਆਰੀ ਜੀ ਆ।
ਠੰਡੀ ਠੰਡੀ ਬੜੀ।
ਅੱਜ ਲੈ ਆਓ।
ਅੱਜ ਥਣ ਵੇਖੋ ਬੜਾ ਟੌਪ ਦਾ।
ਆ ਬਹਿਣੀ ਵਾਲੇ ਪਾਸੇ ਦੇ ਥਣ ਇਹਦੇ ਦੇਖ ਸਕਦੇ ਜੀ। ਚਲੋ ਲੈ ਜਾਓ ਫਿਰ, ਲੈ ਜਾਓ ਵੀਰ ਜੀ, ਬੰਨ ਦਿਓ ਫਿਰ ਇਹਨੂੰ। ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ ਇਹਦਾ ਆਪਾਂ?
ਮੁੱਲ ਵੀਰ ਜੀ ਜੇ ਤੇ ਸੂਈ ਹੁੰਦੀ ਤੇ ਮੁੱਲ ਭਾਵੇਂ 45 ਕਰ ਲੈਂਦੇ, ਹੁਣ ਜਾਇਜ਼ ਹੀ ਦੇ ਦੇਣੇ ਵੀਰ ਜੀ ਆਪਾਂ।
ਹਾਂਜੀ ਹਾਂਜੀ
ਬਾਕੀ ਗਾਂ ਦੁੱਧ ਵਾਲੀ ਆ।
ਹਾਂਜੀ ਹਾਂਜੀ,
ਹਾਂਜੀ, ਥੋੜਾ ਆ ਨਾ ਚਲੋ ਨਿੱਕੀ ਹੱਥ ਸਵੇਰਾ ਸਵੇਰਾ ਟਾਈਮ ਕਰਕੇ ਪੱਠੇ ਪੁੱਠੇ ਪਾਉਣ ਵਾਲੇ ਡੰਗਰਾਂ ਨੂੰ, ਤੇ ਮੀਂਹ ਮੂੰਹ ਪਿਆ ਕੱਲ੍ਹ, ਤੁਹਾਨੂੰ ਪਤਾ ਪੱਠੇ ਸੇ ਨਹੀਂ ਪਾਏ ਗਏ ਹੁਣ।
ਠੀਕ ਹੈ। ਕੱਲ੍ਹ ਮੀਂਹ ਵਾਹਵਾ ਪੈ ਗਿਆ ਵਾ ਤੇ ਅੱਜ ਸਵੇਰੋ ਸਵੇਰ ਦਾ ਟਾਈਮ ਆ।
ਹਾਂਜੀ, ਮੀਂਹ ਪੈਂਦਾ ਰਿਹਾ ਸਾਡੇ, ਭੁੱਖੇ ਭੱਖੇ ਡੰਗਰ ਹਲੇ ਨਾ ਨਵਾਏ ਗਏ ਆ, ਇਹ ਮੀਂਹ ਦੇ ਨਵੇ ਆ।
ਹਾਂਜੀ ਹਾਂਜੀ, ਠੀਕ।
ਹਾਂਜੀ ਜੀ,
ਹਾਂਜੀ ਹਾਂਜੀ। ਕਿੰਨੇ ਦੀ ਦਈਏ ਫਿਰ ਇਹ?
ਇਹ ਵੀਰ ਜੀ 37,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 37,000 ਦੀ ਦੇ।
ਹਾਂਜੀ, ਉਹ ਚੋਂ ਛੋਟ ਆਪਾਂ ਕਰ ਦਾਂਗੇ, ਭੈਣ ਭਰਾ ਫੋਨ ਲਾਵੇ।
ਕੋਈ ਫੋਨ ਲਾਵੇ ਕਰ ਦੋਗੇ ਖੁੱਲਾ ਮਾਨਤਾਨ ਹਨਾ?
ਬਾਕੀ ਚੰਗੀ ਦੁੱਧ ਵਾਲੀ ਗਾਂ ਵਾ। ਹਾਂਜੀ ਹਾਂਜੀ, ਮੁੱਲ ਕਰਨ ਜਿੰਨਾ ਮਰਜ਼ੀ ਕਰਿਓ, 40 45 ਜਿੰਨੇ ਦੇਣੀ ਆਪਾਂ 37,000 ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਹੁਣ ਆ ਜਿਹੜੀ ਆਪਣੇ ਕੋਲ ਸੂਈ ਸਵਾਈ ਆ ਗਈ ਜੇ, ਕਿੰਨਾ ਜੀ ਇਹਦੇ ਕੋਲ ਦੁੱਧ ਤਿਆਰ?
ਇਹ ਸੂਈ ਜੀ। ਇਹ ਥੱਲੇ ਵੀਰ ਜੀ ਐਵੇਂ ਜਿਹੜਾ ਸਹੀ ਹੈ, ਤੁਹਾਨੂੰ ਪਤਾ ਵੀ ਜਰਸੀ ਤੇ ਮਤਲਬ ਕਿ ਦੇਸੀ ਥੋੜਾ ਕ੍ਰਾਸ ਵਾਂਗ ਨਾਲ ਰੱਖਦੀ ਹੈ।
ਕਰੋਸ 'ਚ ਆ। ਹਾਂਜੀ ਹਾਂਜੀ ਹਾਂਜੀ।
ਮੱਝਾਂ ਦੀ ਚਵਾਈ, ਥਣ ਵੇਖੋ ਕਿੱਡਾ ਵਧੀਆ ਲੱਗਾ। ਹਾਲੇ ਜਿਹੜਾ ਹੈਗਾ ਦੁੱਧ ਪੱਕਾ 6 ਲੀਟਰ ਹੈ।
ਅੱਛਾ,
ਆਹ ਬੱਚਾ ਜੇ ਤੇ ਹਾਲੇ ਵੰਡ ਵੁੰਡ ਪਾ ਕੇ 2-4 ਦਿਨ ਸਾਂਭ ਕੇ ਦੁੱਧ 10,000 ਲੀਟਰ ਕਰ ਜੂਗੀ।
ਕਿੰਨੇ ਕੁ ਚਿਰ ਦੀ ਸੂਈ ਆ?
ਹਫ਼ਤੇ ਦੇ ਅੰਦਰ ਅੰਦਰ ਹੀ ਆ ਬੱਚਾ ਵੇਖੋ।
ਆਹ ਬੱਚਾ ਜੇ, ਕੋਈ ਵੇਖ ਲੈ ਕਿੰਨੇ ਕੁ ਚਿਰ ਦੀ ਸੂਈ ਹੈ, ਤਾਜ਼ਾ ਹੀ ਆ ਬੱਚਾ ਜਿਹੜਾ।
ਹਾਂਜੀ,
ਤੋਰੋ ਫਿਰ ਇੱਕ ਵਾਰੀ ਇਹਨੂੰ ਵੀ।
ਹਾਂਜੀ,
ਲੈ ਜਾਓ।
ਘਰ ਚ ਉਹਨੂੰ ਬਹੁਤ ਵਧੀਆ ਵਾ।
ਹੁਣ ਮੌਕੇ ਤੇ ਜਿਹੜਾ 6 ਲੀਟਰ ਜਿਹੜਾ ਕਹਿੰਦੇ ਵੀ ਹੈਗਾ।
ਹਾਂਜੀ, 6 ਲੀਟਰ ਜੀ
ਇਹ ਆ ਵੀ ਚਲੋ ਜਿੰਨਾ ਘਰ ਦੁੱਧ ਵਰਤਣਾ ਵਾ ਉਹਨਾਂ ਲਈ ਚੰਗਾ ਵਾ, ਇਹਨਾਂ ਗਾਵਾਂ ਦਾ ਦੁੱਧ ਜਿਹੜਾ ਸੰਘਣਾ ਹੁੰਦਾ।
ਦੁੱਧ, 10-11 ਲੀਟਰ ਦੁੱਧ ਪਾਏ ਦਾ, ਦੁੱਧ ਭਾਵੇਂ 10-11 ਲੀਟਰ ਕਰ ਜੂਗੀ। ਖਾਣਾ ਖਾ ਲਓ,
10 ਕੁ ਲੀਟਰ ਦੇ ਲਾਗੇ ਬੰਨੇ ਦੁੱਧ ਜਿਹੜਾ ਕਹਿੰਦੇ ਵੀ ਕਰੀ ਜਾਊ।
ਵੀ ਠੰਡੀ ਸੀਲ ਬੜੀ ਆ, ਆ ਥੋੜੀ ਡਰਦੀ ਆ, ਠੰਡੀ ਸੀਲ ਆ, ਰੱਸੀ ਤੋਂ ਬਗੈਰ ਕੋਈ ਬੰਗਾ ਨਹੀਂ।
ਥੋੜਾ ਡਰਦੀ ਡਰਦੀ ਆ। ਚਲੋ ਲੈ ਜਾਓ ਫਿਰ, ਉੱਥੇ ਜਾ ਕੇ ਦਿਖਾ ਦਿੰਦੇ ਆ। ਬਾਕੀ ਜੇ ਟਾਈਮ ਸਵੇਰੋ ਸਵੇਰ ਦਾ ਵਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਕੱਦ ਇਹਦਾ ਹਿਸਾਬ ਦਾ ਹੀ ਆ, ਉੱਚਾ ਕੱਦ ਨਹੀਂ ਆ। ਤੇ ਥਣ ਵੀ ਤੇ ਦੇਖ ਸਕਦੇ ਜੇ ਲਾਗੇ ਤੋਂ। ਤੇ ਇਹਦਾ ਮੁੱਲ ਫਿਰ
ਮੁੱਲ ਵੀਰ ਜੀ ਵੇਖ ਲਓ ਤੁਸੀਂ, ਕਰਾ ਲਓ ਜਿੰਨਾ ਕਰਾਉਣਾ।
ਕਿੰਨਾ ਕਰ ਦਈਏ?
ਇਹਦਾ ਮੁੱਲ ਕਰ ਦਈਏ, ਮੈਂ ਕਹਿੰਦਾ ਬਿਲਕੁਲ ਜਾਇਜ਼ ਹੀ ਕਰ ਦਈਏ। ਆਪਣੇ ਕੋਈ ਭੈਣ ਭਰਾ ਸਾਂਭ ਲੂ 4 ਦਿਨ, ਜੇ ਅਸੀਂ ਸਾਂਭ ਕੇ ਵੇਚੀਏ ਫੇਰ ਤਾਂ ਵੈਟ ਭਾਵੇਂ 35,000 ਦੀ ਵੇਚ ਦੋ।
ਹਾਂ ਹਾਂਜੀ,
ਹੁਣ ਬਿਲਕੁਲ 30,000 ਚ ਮਾਨਤਾਨ ਕਰ ਦਾਂਗੇ, ਜਿੰਨਾ ਤੁਸੀਂ ਕਰਾਉਣਾ ਕਰਾ ਲਓ, ਕਰਾ ਲਓ, ਖੁੱਲ੍ਹਾ ਕਰਾ ਲਓ ਜਿੰਨਾ ਕਰਾਉਣਾ ਤੁਸੀਂ।
ਕਿੰਨਾ ਕਰ ਦਈਏ? 3000 ਛੱਡ ਦਈਏ?
5000 ਛੱਡ ਦਾਂਗੇ, 25,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 25,000 ਦੀ ਦੇ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ।
ਬਾਕੀ 2-4 ਦਿਨ ਸਾਂਭਣ ਵਾਲੀ ਆ, ਹਿਸਾਬ ਦੇ ਘਰੋਂ ਆਈ ਆ, ਵੰਡ ਵੁੰਡ ਪੂਰਾ ਖਾਂਦੀ ਆ, ਦੁੱਧ 10-11 ਲੀਟਰ ਹੀ ਕਰ ਜੂਗੀ ਤੇ ਦੁੱਧ ਵੀ ਮੱਝਾਂ ਵਰਗਾ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਭਾਵੇਂ ਲੱਖ ਰੁਪਏ ਦੀ ਮੱਝ ਬੰਨ ਉਹਦੇ ਬਰਾਬਰ ਹੋਊਗੀ।
ਤੇ ਆ ਗਈ ਗਾਂ ਗੱਭਣ ਇਹ ਵੀ ਚੰਗੀ ਜੰਮੀ ਪਲੀ ਹੈ ਇਹ ਵੀ।
ਹਾਂਜੀ, ਇਹ ਝੁੰਗੀ ਗਾਂ ਜੀ। ਹਾਂਜੀ ਹਾਂਜੀ
ਤੇ ਥਣ ਇਹਦੇ ਵੀ ਲਾਗੇ ਤੇ ਕਰੀ ਦੇਖ ਸਕਦੇ ਜੀ। ਲਿਆ ਖੋਲੋ ਇਹਨੂੰ ਵੀ, ਤੋਰ ਹੀ ਦਈਏ। ਉਤਰੇ ਵੀਰ ਜੀ ਕਿੰਨਾ ਕੁ ਦੁੱਧ ਕੱਢੀ ਜਾਊਗੀ?
ਵੀਰ ਜੀ, ਇਹ ਵੀ 15-16 ਲੀਟਰ ਆਰਾਮ ਨਾਲ ਦਊਗੀ, ਪਲੀ ਜੁੜੀ ਆ ਗਾਂ। ਵੇਖੋ ਤੁਸੀਂ, ਭੈਣ ਭਰਾਵਾਂ ਦੀ ਡਿਮਾਂਡ ਵੀ ਝੁੰਗੀ ਚਾਹੀਦੀ ਆ। ਹਾਂਜੀ, ਝੁੰਗੀ ਆ ਵੇਖੋ, ਨਿੱਕਾ ਜਿਹਾ ਸਿੰਘ ਆ, ਜ਼ਿਆਦਾ ਵੱਡਾ ਨਹੀਂ ਆ ਵੇ।
ਝੁੰਗੀ ਆ ਜਿਹੜੀ ਇਹ। ਚਲੋ ਲੈ ਜਾ। ਠੀਕ ਹੈ ਜੀ,
ਥਣ ਬੜਾ ਵਾ, ਪਲੀ ਜੁੜੀ ਪੂਰੀ ਹੈ। ਰਾਦੇ ਹੈਗੀ ਵੀਰ ਜੀ, ਠੰਡੀ ਸੀਲ ਆ ਪੂਰੀ।
ਲੈ ਜਾ ਵੀਰ ਜੀ। ਤੇ ਕਿੰਨਾ ਵੀਰ ਜੀ ਰੱਖੀਏ ਫਿਰ ਇਹਦਾ ਮੁੱਲ ਆਪਾਂ?
ਇਹਦਾ ਮੁੱਲ ਵੇਖ ਲਓ ਵੀਰ ਜੀ, ਜੇ ਉਦਾਂ ਤੇ ਪਲੀ ਜੁੜੀ ਵੈੜ ਆ, ਠੰਡੀ ਸੀਲ ਉਦਾਂ ਵੀ ਵੇਖ ਲਓ ਕੋਈ।
ਹਾਂਜੀ, ਇਹ ਢਿੱਲਾ ਢੋਲਾ ਹਵਾਨੇ 'ਚ ਕਾਫੀ ਆ।
ਠੰਡੀਆਂ ਹੋਣਗੀਆਂ ਸਾਰੀਆਂ ਵੈੜਾਂ, ਕੋਈ ਗਰਮ ਨਹੀਂ ਹੋਊਗੀ ਵੀਰ ਜੀ, ਸਭ ਠੰਡੀਆਂ ਵੈੜਾਂ, ਉਹ ਵੀ ਵੈੜ ਬਿਲਕੁਲ ਠੰਡੀ ਆ।
ਅੱਛਾ ਠੀਕ ਆ।
ਹਾਂਜੀ,
ਕਿੰਨੇ ਦੀ ਫਿਰ ਜੱਸ ਨੂੰ ਕਰੀਏ?
ਇਹ 47,000 ਦੀ ਦੇ ਦਈਏ ਵੀਰ ਜੀ।
45 ਦੇ ਦਈਏ।
ਦੇ ਦਾਂਗੇ, 42,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 42।
ਉਹ 'ਚੋਂ ਮਾਨਤਾਨ ਖੁੱਲਾ ਕਰਾਂਗੇ, ਭੈਣ ਭਰਾ ਫੋਨ ਲਾਵੇ। ਬਸ ਆਪਾਂ ਰੇਟ ਪਾਉਣੇ ਆ ਵੀ ਉਹੋ ਜਿਹੇ ਪਾਏ ਵੀ ਜਿਹੜੇ ਪਹਿਲੇ ਪਹਿਲੇ ਫੋਨ ਤੇ ਜਾਣ, ਜ਼ਿਆਦਾ ਵੱਡਾ ਫਰਕ ਨਹੀਂ ਰੱਖ ਕੇ ਪਾਏ ਆ, ਥੋੜਾ ਥੋੜਾ ਫਰਕ ਰੱਖ ਕੇ ਰੇਟ ਪਾਏ ਆ।
ਫੋਨ ਲਾਵੇ ਕੋਈ ਹਨਾ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ ਤੇ ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ।